ਖੋ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਮੈਂ ਸੰਤੁਸ਼ਟੀ ਵੀ ਪ੍ਰਗਟ ਕਰਦਾ ਤੇ ਇਸ ਗੱਲ ਹੀ ਜਿੰਨਾ ਸਮੁੱਚਾ ਸਮਾਜ ਆ ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਕਿਉਂ ਨਹੀਂ ਉਹਨਾਂ ਨੇ ਇਸ ਮੁੱਦੇ ਤੇ ਇਸ ਗੱਲ ਦਾ ਜਿਵੇਂ ਨਖੇਦੀ ਕੀਤੀ ਆ ਕਿ ਜਿਹੜੀ ਉਸ ਲੜਕੀ ਨੇ ਇੱਥੇ ਆ ਕੇ ਜਿਹੜਾ ਜਿਹੜਾ ਉਹਨੇ ਆਪਣੇ ਤੌਰ ਤੇ ਇੱਕ ਫੋਟੋ ਸੈਸ਼ਨ ਕਰਵਾਇਆ ਤੇ ਉਸ ਗੱਲ ਦੀ ਸਾਰੇ ਪਾਸਿਆਂ ਤੋਂ ਨਖੇਦੀ ਆ ਰਹੀ ਹੈ ਇੱਕ ਗੱਲ ਤੇ ਇਹ ਗੱਲ ਤੁਹਾਨੂੰ ਵੀ ਪਤਾ ਤੁਹਾਡੇ ਚੈਨਲਾਂ ਤੋਂ ਚੱਲ ਚੁੱਕੀ ਆ ਕਿ ਉਹ ਲੜਕੀ ਜਿਹੜੀ ਆ ਇੱਥੇ ਮੱਥਾ ਟੇਕਣ ਵਾਸਤੇ ਨਹੀਂ ਸੀ ਆਈ ਉਹ ਜਿੰਨੇ ਕੁਸ਼ ਮਿੰਟ ਜਿਹੜੀ ਆ ਇੱਥੇ ਆਈ ਆ ਤੇ ਉਹ ਆਪਣੀ ਫੋਟੋ ਕਰਵਾ ਕੇ ਇੱਥੋਂ ਚਲੀ ਗਈ ਆ ਤੇ ਉਹ ਜਿਹੜੀ ਫੋਟੋ ਪਾਉਂਦੀ ਆ ਇਹ ਹਰ ਦੇਖੋ ਵੱਡੀ ਗੱਲ ਇਹ ਕਹਿਣੀ ਚਾਹੁੰਦੇ ਆ ਕਿ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹੜਾ ਔਰਤ ਜਾਤੀ ਦਾ ਸਤਕਾਰ ਕਰਦਾ ਉਹਦਾ ਸਨਮਾਨ ਕਰਦਾ ਤੇ ਇਹ ਸਿੱਖ ਤਾਂ ਇੱਕ ਐਸੇ ਨੇ ਜਿਨ੍ਹਾਂ ਤੇ ਜਿਨ੍ਹਾਂ ਦਾ ਇਸ ਗੱਲ ਦਾ ਇਤਿਹਾਸ ਜਿਉਂਦਾ ਵਾ ਕੀ ਕਿਸੇ ਦੀ ਵੀ ਬਹੂ ਬੇਟੀ ਹੋਵੇ ਉਸ ਨੂੰ ਬਚਾਉਣ ਉਹਦੀ ਇੱਜ਼ਤ ਨੂੰ ਮਹਫੂਜ਼ ਰੱਖ ਕੇ ਉਹਦੇ ਘਰ ਹੀ ਪਹੁੰਚਾਉਣ ਦਾ ਕੰਮ ਜਿਹੜਾ ਸਿੱਖਾਂ ਨੇ ਕੀਤਾ ਇਤਿਹਾਸ ਇਸ ਗੱਲ ਬੋਲਦਾ ਪਰ ਅੱਜ ਕੀ ਹੋ ਰਿਹਾ ਅੱਜ ਜਿਹੜੀ ਉਹ ਲੜਕੀ ਆ ਉਹ ਲੜਕੀ ਮਾਫੀ ਮੰਗ ਰਹੀ ਆ ਮਾਫੀ ਮੰਗਣਾ ਕੋਈ ਮਾੜੀ ਗੱਲ ਨਹੀਂ ਹੈਗੀ ਪਰ ਉਹਦੇ ਨਾਲ ਇੱਕ ਗੱਲ ਕਹਿ ਰਹੀ ਆ ਕੀ ਮੇਰੇ ਉੱਥੇ ਜਾਣ ਦੇ ਨਾਲ ਜਿਹੜਾ ਮੈਂ ਇਹ ਪੋਸਟ ਪਾਈ ਆ ਉਹਦੇ ਮੇਰੇ ਤੇ ਮਾਰਨ ਦੀਆਂ ਧਮਕੀਆਂ ਮੇਰੇ ਤੇ ਬਲਾਤਕਾਰ ਕਰਨ ਦੀਆਂ ਧਮਕੀਆਂ ਆ ਰਹੀਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਉਸ ਲੜਕੀ ਨੂੰ ਇਹ ਕਹਿਣਾ ਚਾਹੁੰਨਾ ਕਿ ਜਿਹੜੇ ਤੈਨੂੰ ਧਮਕੀ ਦੇ ਰਹੇ ਆ ਉਹਨਾਂ ਦੇ ਖਿਲਾਫ ਤੂੰ ਰਿਪੋਰਟ ਦਰਜ ਕਰਾ ਇੱਕ ਸਿੱਖ ਜੜਾ ਵਾ ਉਹ ਕਦੇ ਵੀ ਇਸ ਗੱਲ ਦੇ ਲਈ ਕਿਤੇ ਵੀ ਕਿਸੇ ਔਰਤ ਨੂੰ ਨਾ ਇਹ ਧਮਕੀ ਦਿੰਦਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਇਹ ਮਾੜਾ ਕੁਕਰਮ ਕਰਨ ਦੀ ਉਹ ਆਪਣੇ ਆਪ ਦੇ ਵਿੱਚ ਕੋਈ ਜਿਵੇਂ ਕਹਿੰਦੇ ਹੁੰਦੇ ਆ ਵੀ ਉਹਨੂੰ ਧਮਕੀ ਦਿੰਦਾ ਸੋ ਇਹ ਸਾਰਾ ਕੁਝ ਸਿੱਖਾਂ ਨੂੰ ਪਹਿਲਾਂ ਤਾਂ ਉਹਨੇ ਮਰਯਾਦਾ ਭੰਗਣ ਕੀਤੀ ਆ ਬਾਅਦ ਸਿੱਖਾਂ ਨੂੰ ਬਦਨਾਮ ਕਰ ਲਈ ਇਹ ਟਰੋਲ ਕਰ ਰਹੀ ਆ ਤੇ ਫੇਰ ਕੁਝ ਲੋਕ ਉਹਦੀ ਸਹਾਇਤਾ ਵੀ ਕਰ ਰਹੇ ਨੇ ਜੇ ਕਹਿ ਲਈਏ ਕਿ ਕੰਗੜਾ ਰੋਦ ਵਰਗਿਆਂ ਦੀ ਵੱਡਾ ਸਾਜ਼ ਜਿਹੜਾ ਜਿ ਦਿਖਾਈ ਦੇ ਰਿਹਾ ਉਹ ਸਾਨੂੰ ਇਸ ਗੱਲ ਤੇ ਬਹੁਤ ਵੱਡਾ ਦੁੱਖ ਆ ਕਿ ਉਹ ਮਾਫੀ ਮੰਗਣ ਦੀ ਬਜਾਏ ਸਿੱਖਾਂ ਨੂੰ ਬਦਨਾਮ ਕਰਨ ਦਾ ਇੱਕ ਵੱਖਰਾ ਏਜੰਡਾ ਤੇ ਲਿਖਿਆ ਉਹਨੂੰ ਸਕਿਉਰਟੀ ਮਿਲੀ ਆ ਉਹ ਬੜੀ ਖੁਸ਼ ਆ ਤੇ ਸਾਨੂੰ ਇਹ ਗੱਲ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਸਿੱਖ ਕਿਤੇ ਵੀ ਬਿਠਾ ਹੋਵੇ ਸਿੱਖ ਕਦੇ ਵੀ ਇਸ ਤਰ੍ਹਾਂ ਦੀ ਘਨਾਉਣੀ ਹਰਕਤ ਨਾ ਬੋਲ ਕੇ ਕਰਦਾ ਤੇ ਨਾ ਕੁਕਰਮ ਦੇ ਤੌਰ ਤੇ ਕਰਦਾ ਇਸ ਗੱਲ ਹੀ ਅਸੀਂ ਕਹਿੰਨੇ ਆ ਉਹਨੂੰ ਕਿ ਆਪਣਾ ਜਿਹੜਾ ਇਹ ਗੱਲ ਕੀਤੀ ਆ ਉਹਦੇ ਲਈ ਜਾਵੇ ਪੁਲਿਸ ਕੋਲ ਜਾਵੇ ਜਿੰਨਾ ਬੰਦਿਆਂ ਨੇ ਧਮਕੀ ਦਿੱਤੀ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਵੇ ਇੱਕ ਗੱਲ ਉਹਨੇ ਗਰੇਵਾਲਾ ਉਹ ਗੱਲ ਕਹੀ ਜਿਹੜੀ ਪੌਡਰ ਕੀਤੀ ਉਹ ਵੀ ਕਿਸੇ ਸਿੱਖ ਵਿਅਕਤੀ ਨੇ ਕੀਤੀ ਹੈ ਦੇਖੋ ਜੀ ਯਾਤਰੂ ਜਿਹੜੇ ਆ ਹਰ ਬੰਦਾ ਵਾ ਉਹ ਹਰ ਬੰਦੇ ਨੂੰ ਇਥੋਂ ਦੀ ਮਰਜ਼ਾਦਾ ਦਾ ਉਹਨਾਂ ਗਿਆਨ ਨਹੀਂ ਹੁੰਦਾ ਉਹ ਇਹ ਪਹਿਲਾਂ ਤਾਂ ਇਹੋ ਹੀ ਸਵਾਲ ਅਸੀਂ ਕਰਦੇ ਆਂ ਕਿ ਉਹ ਕੀ ਐ ਇੱਥੇ ਫੋਟੋ ਖਿਚਾਉਣੀ ਆਈ ਸੀ ਜਾਂ ਨਮਸਕਾਰ ਕਰਨਾ ਆਈ ਸੀ ਉਹ ਇਹ ਗੱਲ ਕਲੀਅਰ ਹੋ ਚੁੱਕੀ ਆ ਕਿ ਸਿਰਫ ਤੇ ਸਿਰਫ ਉਹ ਹਵਾਈ ਯਾਜ ਰਾਈ ਇੱਥੇ ਫੋਟੋ ਖਿੱਚ ਕੇ ਆਪਣੇ ਆਪ ਨੂੰ ਉਹ ਸਟੈਬਲਿਸ਼ ਕਰਨ ਲਈ ਆਪਣੀ ਮਸ਼ਹੂਰੀ ਕਰ ਲਈ ਆਈ ਸੀ ਜਿਹੜੀ ਗੱਲ ਦੇ ਵਿੱਚ ਮੈਂ ਦੇਖ ਰਿਹਾ ਕਿ ਉਹ ਕਾਮਯਾਬ ਹੋ ਚੁੱਕੀ ਆ ਪਰ ਇਹ ਗੱਲ ਅਸੀਂ ਕਿਤੇ ਵੀ ਬਰਦਾਸ਼ਤ ਨਹੀਂ ਕਰਾਂਗੇ ਜੇ ਇੱਕ ਵਾਰ ਸੇ ਧਾਰਮਿਕ ਵਗਿਆ ਕਰੇ ਉਹ ਤੇ ਦੂਜੇ ਪਾਸੇ ਸਿੱਖਾਂ ਨੂੰ ਬਦਨਾਮ ਕਰੇ ਅਸੀਂ ਕਹਿੰਨੇ ਆ ਇਸ ਗੱਲ ਦਾ ਸਬੂਤ ਸਾਹਮਣੇ ਲਿਆਵੇ ਕਿ ਕਿਹੜੇ ਬੰਦੇ ਤੈਨੂੰ ਧਮਕੀ ਦੇ ਰਹੇ ਨੇ ਆਪੇ ਇਹ ਧਮਕੀਆਂ ਲੈ ਕੇ ਆਪਣੇ ਆਪ ਨੂੰ ਬਾਹਰ ਰਹੇ ਨੇ ਤੇ ਸਿੱਖਾਂ ਨੂੰ ਬਦਨਾਮ ਕਰ ਰਹੇ ਨੇ ਸੋ ਇਹ ਗੱਲ ਜਿਹੜੀ ਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣੀ ਚਾਹੁੰਦੇ ਆ ਉਹ ਵੱਖਰੇ ਵੱਖਰੇ ਤੌਰ ਤੇ ਅਸੀਂ ਵੀਡੀਓ ਨਹੀਂ ਭਾਈ ਤੁਹਾਡੇ ਮਾਧਿਅਮ ਨਾਲ ਹੀ ਕਰਨੀ ਚਾਹੁੰਦੇ ਆ ਕਿਰਪਾ ਕਰਕੇ ਅੱਜ ਦੇ ਇਸ ਮੁੱਦੇ ਦੇ ਤੋਂ ਇਲਾਵਾ ਇਹ ਗੱਲ ਨੂੰ ਵੱਖਰਾ ਆਪਣੇ ਤੌਰ ਤੇ ਤੁਸੀਂ ਕਰਿਓ ਕਿਉਂਕਿ ਅੱਜ ਦਾਣਾ ਮੁੱਦਾ ਆਪਣੇ ਆਪ ਦੇ ਵਿੱਚ ਬਹੁਤ ਗਮੀਰ ਇਹ ਗੱਲ ਰਾਜਸਥਾਨ ਦੇ ਵਿੱਚ ਜਿਹੜਾ ਇੱਕ ਸਿੰਘ ਵੀ ਹਾਂ ਦੇ ਵਿੱਚ ਰੋਕਿਆ ਗਿਆ ਹੈ ਇਹ ਇਹ ਮਹਾਰਾਣੀ ਇਸ ਗੱਲ ਦੀ ਆ ਕਿ ਕਿਉਂ ਨਹੀਂ ਇਸ ਗੱਲ ਦਾ ਵਾਸਤੇ ਗਮੀਰਤਾ ਲਈ ਜਾਂਦੀ ਜਦੋਂ ਕਿ ਸਰਕਾਰ ਨੇ ਇਸ ਗੱਲ ਲਈ ਕੋਰਟ ਨੇ ਇਸ ਗੱਲ ਲਈ ਸਾਨੂੰ ਮਨਜ਼ੂਰੀ ਵੀ ਦਿੱਤੀ ਆ ਤੇ ਨਾ ਇਸ ਗੱਲ ਦੀ ਭੀਖ ਮੰਗਣ ਦੀ ਲੋੜ ਆ ਜੇ ਉਸ ਬੱਚੀ ਦਾ ਜਿਹੜਾ ਉਹ ਇੱਕ ਖਰਾਬ ਕਰਨ ਦਾ ਜਿਹੜੇ ਲੋਕ ਇਸ ਗੱਲ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਅਸੀਂ ਕੋਰਟ ਦੇ ਵਿੱਚ ਪ੍ਰਧਾਨ ਜੀ ਨੇ ਵੀ ਇਹ ਗੱਲ ਕਹਿਤੀ ਆ ਕਿ ਉਹ ਉਹਨਾਂ ਦੇ ਨਾਲ ਕੰਟੈਕਟ ਕੀਤਾ ਜਾ ਰਿਹਾ ਚੋਣਾਂ 'ਈ ਅਕਾਲੀ ਦਲ ਵੱਲੋਂ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਵੀ ਇਹ ਗੱਲ ਕਹੀ ਆ ਸੋ ਜਿੰਨੇ ਵੀ ਪੰਥ ਕਹਿੰਦੇ ਹੁੰਦੇ ਹ ਹਤੈਸ਼ੀ ਲੋਕ ਆ ਉਹ ਇਹਨਾਂ ਗੱਲਾਂ ਦਾ ਲੜਕਾ ਵਿਰੋਧ ਕਰਦੇ ਆ ਸੋ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜੀ ਜਿਹੜੀ ਕਿਰਿਆ ਪ੍ਰਕਿਰਿਆ ਜਿਹੜੀ ਦੇਸ਼ ਦੇ ਅੰਦਰ ਚੱਲ ਰਹੀ ਆ ਸਿੱਖਾਂ ਨੂੰ ਹਰ ਥਾਂ ਚੁਣੌਤੀ ਦੇਣ ਦੀ ਇਹ ਬਹੁਤ ਮਾੜੀ ਆ ਤੇ ਸਿੱਖਾਂ ਵੱਲੋਂ ਕੀਤੀ ਕਾਰਵਾਈ ਨੂੰ ਫਿਰ ਬਾਅਦ 'ਚ ਵਖਵਾ ਤੇ ਆਤਵਾਦ ਦਾ ਨਾਮ ਦਿੰਦੇ ਆ ਸੋ ਇਸ ਗੱਲ ਨੂੰ ਸਰਕਾਰਾਂ ਦੀ ਗੰਭੀਰਤਾ ਬਣਦੀ ਆ ਕਿ ਇਸ ਗੱਲ ਤੇ ਖਾਸ ਗੰਭੀਰਤਾ ਨਾਲ ਚੱਲਣ ਤੇ ਇਸ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਨ ਜਿਹੜੇ ਲੋਕ ਇਸ ਗੱਲ ਦੇ